ਬਹੁਤ ਹੀ ਸਤਿਕਾਰਯੋਗ ਮੁਲਾਜ਼ਮ ਸਾਥੀਓ, ਇੱਕ ਬਹੁਤ ਹੀ ਇਤਿਹਾਸਕ ਫੈਸਲਾ ਜਿਹੜਾ ਪੰਜਾਬ ਪੇਅ ਸਕੇਲ ਬਹਾਲੀ ਨੂੰ ਲੈ ਕੇ ਆਇਆ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਅਤੇ ਮਾਣਯੋਗ ਸੁਪਰੀਮ ਕੋਰਟ ਤੋਂ ਵੀ ਪੰਜਾਬ ਸਰਕਾਰ ਆ ਜਿਹੜੀ ਉਹ ਕੇਸ ਹਾਰ ਗਈ ਸੀਗੀ, ਜਿਹੜਾ ਪੰਜਾਬ ਪੇਅ ਸਕੇਲ ਬਹਾਲੀ ਦੇ ਹੁਕਮ ਜਾਰੀ ਕੀਤੇ ਸੀ ਮਾਣਯੋਗ ਸੁਪਰੀਮ ਕੋਰਟ ਨੇ ਕਿ ਮੁਲਾਜ਼ਮਾਂ ਤੇ ਜਿਹੜੇ ਪੰਜਾਬ ਦੇ ਪੇਅ ਸਕੇਲ ਬਹਾਲ ਕੀਤੇ ਜਾਣ, ਅਤੇ ਵੱਖਰੀਆਂ ਵੱਖਰੀਆਂ ਕੰਟੈਂਪਟ ਜਿਹੜੀਆਂ ਉਹ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਆਪਣੀਆਂ ਚੱਲ ਰਹੀਆਂ, ਜਿਸ ਤੇ ਪਿਛਲੀ ਤਰੀਕ ਨੂੰ ਇਹਨਾਂ ਨੇ ਕਿਹਾ ਸੀਗਾ ਕੋਰਟ 'ਚ ਕਿ ਸਰਕਾਰ ਨੇ ਕਿ Review Petition ਜਿਹੜੀ ਪੈਂਡਿੰਗ ਆ ਸਾਡੀ, ਉਹਦੀ ਤਰੀਕ 20 ਮਾਰਚ ਆ। ਤਾਂ 20 ਮਾਰਚ ਨੂੰ ਜਿਹੜੀ Review Petition ਆ ਉਹ ਵੀ ਸਰਕਾਰ ਦੀ ਜਿਹੜੀ ਆ ਉਹ ਮਾਣਯੋਗ ਸੁਪਰੀਮ ਕੋਰਟ ਨੇ ਉਹ ਪਟੀਸ਼ਨ ਜਿਹੜੀ ਡਿਸਮਿਸ ਕਰਤੀ ਆ। ਤੇ ਹੁਣ 27 ਮਾਰਚ ਨੂੰ ਜਿਹੜੀ ਆਪਣੀ ਕੰਟੈਂਪਟ ਦੀ ਜਿਹੜੀ ਤਰੀਕ ਉਹ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਆ। ਸਾਥੀਓ, ਤੁਹਾਡੇ ਸਾਥ ਦੇ ਨਾਲ ਲਗਾਤਾਰ ਕਾਨੂੰਨੀ ਸੰਘਰਸ਼, ਕਾਨੂੰਨੀ ਲੜਾਈ ਤੇ ਜ਼ਮੀਨੀ ਪੱਧਰ ਤੇ ਜਿਹੜਾ ਆਪਾਂ ਸੰਘਰਸ਼ ਕਰਦੇ ਆ ਰਹੇ ਹਾਂ, ਇਹਦੇ ਨਾਲ ਜਿਹੜੀ ਆ ਸਰਕਾਰ ਕਾਨੂੰਨੀ ਤੌਰ ਤੇ ਪੂਰੀ ਤਰ੍ਹਾਂ ਜਿਹੜਾ ਕੇਸ ਆ ਇਹ ਹੁਣ ਹਾਰ ਚੁੱਕੀ ਆ। ਹੁਣ ਸਰਕਾਰ ਕੋਲੇ ਇੱਕੋ ਹੀ ਰਾਹ ਬਚਿਆ ਕਿ ਪੰਜਾਬ ਦੇ ਜਿਹੜੇ ਪੇਅ ਸਕੇਲ ਆ ਉਹ ਪੰਜਾਬ ਦੇ ਮੁਲਾਜ਼ਮਾਂ ਤੇ ਬਹਾਲ ਕਰ ਦਿੱਤੇ ਜਾਣ। ਇਸ ਕਰਕੇ ਸਾਥੀਓ, 27 ਤਰੀਕ ਨੂੰ ਜਿਹੜੀ ਆਪਣੀ ਕੰਟੈਂਪਟ ਦੀ ਤਰੀਕ ਆ ਉਹ ਬਹੁਤ ਜਿਹੜੀ ਮਹੱਤਵਪੂਰਨ ਹੋਊਗੀ। ਇਹਦੇ ਨਾਲ ਦੀ ਨਾਲ ਜਿਹੜੀ ਆਪਾਂ ਨੂੰ 29 ਤੇ 30 ਮਾਰਚ ਦੀਆਂ ਜਿਹੜੀਆਂ ਮੀਟਿੰਗਾਂ ਮਿਲੀਆਂ ਹੋਈਆਂ, ਉਹ ਮੀਟਿੰਗਾਂ 'ਚ ਵੀ ਸਰਕਾਰ ਕੀ ਜਵਾਬ ਦਿੰਦੀ ਆ ਉਹ ਵੀ ਮਹੱਤਵਪੂਰਨ ਹੋਊਗਾ। ਜੇਕਰ ਫਿਰ ਵੀ ਜਿਹੜੀ ਸਰਕਾਰ ਆ ਕਿਸੇ ਪਾਸਿਓਂ ਕੋਈ ਬਹਾਨਾ ਲੱਭਣ ਦੀ ਕੋਸ਼ਿਸ਼ ਕਰਦੀ ਆ ਤੇ ਆਪਾਂ ਲਗਾਤਾਰ ਜਿਸ ਤਰ੍ਹਾਂ 2021 ਤੋਂ ਲੈ ਕੇ ਹੁਣ ਤੱਕ ਸੰਘਰਸ਼ ਕਰਦੇ ਆ ਰਹੇ ਆ, ਤੁਸੀਂ ਬਹੁਤ ਵੱਡਾ ਸਹਿਯੋਗ ਦਿੱਤਾ, ਤਾਂ ਆਪਾਂ ਲਗਾਤਾਰ ਉਸੇ ਤਰ੍ਹਾਂ ਸੰਘਰਸ਼ ਕਰਾਂਗੇ ਤੇ ਜਿੰਨਾ ਚਿਰ ਆਪਾਂ ਇਹ ਮੈਦਾਨ ਫਤਿਹ ਨਹੀਂ ਕਰ ਲੈਂਦੇ ਓਨਾ ਚਿਰ ਟਿਕ ਕੇ ਨਹੀਂ ਬੈਠਾਂਗੇ। ਤੇ ਬੜੀ ਆਸ ਆ, ਉਮੀਦ ਆ ਕਿ ਹੁਣ ਵੀ ਸਰਕਾਰ ਜਿਹੜੀ ਆ ਉਹ ਜੋ ਇੰਨੇ ਚਿਰ ਤੋਂ ਕੁੰਭਕਰਨੀ ਨੀਂਦ ਸੁੱਤੀ ਸੀ, ਤਾਂ ਹੁਣ ਵੀ ਸ਼ਾਇਦ ਇਹ ਜਾਗ ਜਾਊਗੀ।
ਜੇਕਰ ਹਜੇ ਵੀ ਕੋਈ ਇਹ 19 21 ਕਰੂਗੀ ਸਰਕਾਰ, ਤਾਂ ਆਪਾਂ ਹੋਰ ਵੱਡੀ ਗਿਣਤੀ 'ਚ ਵੱਡੇ ਸੰਘਰਸ਼ ਜਿਹੜੇ ਆ ਉਹ ਇਸ ਸਰਕਾਰ ਦੇ ਖਿਲਾਫ ਵਿੱਢਾਂਗੇ। ਜੋ ਵੀ ਅਪਡੇਟ ਹੋਊਗੀ, ਉਸ ਬਾਰੇ ਤੁਹਾਨੂੰ ਜਿਹੜਾ ਜਾਣਕਾਰੀ ਦਿੱਤੀ ਜਾਊਗੀ, ਜਿਹੜੀ 27 ਮਾਰਚ ਜਾਂ 29 ਤੇ 30 ਵਾਲੀਆਂ ਮੀਟਿੰਗਾਂ ਤੋਂ ਬਾਅਦ ਹੋਊਗੀ। ਬਹੁਤ ਬਹੁਤ ਧੰਨਵਾਦ ਸਾਥੀਓ, ਜਿੱਤ ਲੜਦੇ ਲੋਕਾਂ ਦੀ।